ਉਹ ਜਿਹੜੀ ਗੋਲੀ ਉਹਨਾਂ ਦੇ ਸਿਰ ਤੋਂ ਆਰ-ਪਾਰ ਗਈ, ਉਹ ਛੋਟੇ ਜਿਹੇ ਕਮਰੇ ਵਿੱਚੋਂ ਕਿੱਥੇ ਜਾ ਸਕਦੀ ਹੈ? ਉੱਥੇ ਹੋਣੀ ਚਾਹੀਦੀ ਹੈ। ਉਹ ਜਿਹੜਾ ਸ਼ੈੱਲ ਹੈ, ਉਹ ਮਿਲਿਆ ਹੀ ਨਹੀਂ। ਇੱਕ ਤੇ ਅਨਨੈਚੁਰਲ ਡੈਥ ਸੀਗੀ, ਛੋਟੀ ਏਜ ਦੇ ਸੀਗੇ, ਫਿਰ ਐਡੇ ਵੱਡੇ ਆਫੀਸਰ ਸੀ। ਮੈਨੂੰ ਤਾਂ ਐਵੇਂ ਲੱਗਦਾ ਸੀ ਵੀ ਜਿਵੇਂ ਕਿਸੇ ਨੇ ਅਰਸ਼ ਤੋਂ ਮੈਨੂੰ ਫਰਸ਼ ਤੇ ਸੁੱਟ ਦਿੱਤਾ। ਰਿਵਾਲਵਰ ਦੇ ਉੱਤੇ ਜੇ ਫਿੰਗਰਪ੍ਰਿੰਟਸ ਨਹੀਂ ਹੈਗੇ ਤਾਂ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਸੇ ਨੇ ਚਲਾ ਕੇ ਉਹਨੂੰ ਵਾਈਪ ਆਊਟ ਕਰਤਾ। ਮੈਂ ਕੋਈ ਇੰਜੋਏ ਨਹੀਂ ਕੀਤਾ, ਮੈਂ ਇੱਕ ਪੈਸੇ ਕਮਾਉਣ ਦੀ ਮਸ਼ੀਨ ਬਣੀ ਰਹੀ। ਇਸ ਗੱਲ ਦਾ ਜਿਹੜਾ ਲੋਕ ਫਾਇਦਾ ਉਠਾਉਂਦੇ ਨਾ ਵੀ ਇਹ ਵਿਡੋ ਲੇਡੀ ਹੈ, ਹਸਬੈਂਡ ਨਹੀਂ ਹੈ, ਇਹ ਮੈਨੂੰ ਨਾ ਬੜਾ ਲੱਗਦਾ ਵੀ ਇਹ ਸਮਾਜ ਦੇ ਉੱਤੇ ਕਲੰਕ ਹੈ। ਫਿਰ ਮੈਂ ਦੂਜਿਆਂ ਨੂੰ ਦੇਖਦੀ ਹਾਂ ਵੀ ਉਹਨਾਂ ਦੀ ਮਿਲਣੀ ਹੁੰਦੀ ਹੈ ਘਰ ਪਰਿਵਾਰ ਦੇ ਵਿੱਚ, ਮੇਰੇ ਹਸਬੈਂਡ ਨਹੀਂ ਹੈ ਤੇ ਮਿਲਣੀ ਨਹੀਂ ਹੋ ਸਕਦੀ। Then I realise ਕਿ ਮੈਂ ਤਾਂ ਕਿੱਥੇ ਕਿੱਥੇ ਬੈਠੀ ਹਾਂ ਮੈਂ, ਮੇਰਾ ਕੀ ਵਜੂਦ ਹੈ? ਇਹਦਾ ਮਤਲਬ ਮੇਰਾ ਵਜੂਦ ਮੇਰੇ ਹਸਬੈਂਡ ਕਰਕੇ ਸੀ।
ਗੁਫ਼ਤਗੂ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਚੰਡੀਗੜ੍ਹ ਦੇ ਇੱਕ ਆਈਪੀਐਸ ਆਫੀਸਰ ਜੋ ਕਿ ਲਖਨਊ ਦੇ ਵਿੱਚ ਆਪਣੀ ਡਿਊਟੀ ਤੇ ਤੈਨਾਤ ਹੁੰਦੇ ਨੇ, ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਸਮੇਂ ਉਹਨਾਂ ਦੀ ਉਮਰ ਸੀ ਮਹਿਜ਼ ਅਠਾਈ ਉਨੱਤੀ ਸਾਲ। ਸਭ ਤੋਂ ਔਖਾ ਹੁੰਦਾ ਹੈ ਹਮ ਸਫਰ ਦੇ ਬਿਨਾਂ ਜ਼ਿੰਦਗੀ ਨੂੰ ਕੱਟਣਾ। ਜਦੋਂ ਉਹਨਾਂ ਦੇ ਹਮ ਸਫਰ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਸੋਚ ਵਿੱਚ ਇਹੀ ਆਂਦਾ ਹੈ ਕਿ ਸ਼ਾਇਦ ਉਹ ਹਿੰਮਤ ਹਾਰ ਗਏ ਹੋਣਗੇ, ਪਰ ਉਹਨਾਂ ਨੇ ਹਿੰਮਤ ਨਾ ਹਾਰੀ ਤੇ ਜਿੰਨੀ ਨਿਡਰਤਾ ਦੇ ਨਾਲ ਉਹਨਾਂ ਦੇ ਪਤੀ ਨੌਕਰੀ ਕਰਦੇ ਸਨ, ਓਨੀ ਹੀ ਨਿਡਰਤਾ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰ ਦਿੱਤਾ। ਮੈਂ ਗੱਲ ਕਰ ਰਹੀ ਹਾਂ ਡਾਕਟਰ ਮੰਜੂ ਵਰਮਾ ਦੀ। ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਪੁੱਛਣ ਲਈ ਆਏ ਹੋ। ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਸੁਣਨ ਵਾਲਿਆਂ ਨੂੰ ਵੀ, ਜਿਹੜੇ ਮੈਨੂੰ ਸੁਣਨਗੇ, ਉਹਨਾਂ ਦਾ ਧੰਨਵਾਦ ਕਰਦੀ ਹਾਂ।
ਜੀ ਮੈਡਮ, ਸਭ ਤੋਂ ਪਹਿਲਾਂ ਹੀ ਅਸੀਂ ਉਹੀ ਗੱਲ ਕਰਾਂਗੇ, ਉਹ ਮੰਦਭਾਗੀ ਘਟਨਾ ਕਿ ਜਿਹਨੇ ਤੁਹਾਡੀ ਜ਼ਿੰਦਗੀ ਦਾ ਰੁੱਖ ਹੀ ਪਲਟ ਕੇ ਰੱਖ ਦਿੱਤਾ।
ਐਕਚੁਅਲੀ ਮੇਰੇ ਹਸਬੈਂਡ ਦਾ ਯੂਪੀ ਕਾਡਰ ਸੀ। ਉਹ ਉੱਨੀ ਸੌ ਪਚੱਤਰ ਬੈਚ ਦੇ ਆਈਪੀਐਸ ਆਫੀਸਰ ਸੀਗੇ ਤੇ ਸਾਨੂੰ ਯੂਪੀ ਕਾਡਰ ਮਿਲਿਆ ਹੋਇਆ ਸੀ ਤੇ ਉੱਥੇ ਅਸੀਂ ਲਖਨਊ ਦੇ ਵਿੱਚ ਸਾਡੀ ਪੋਸਟਿੰਗ ਸੀਗੀ। ਪੋਸਟਿੰਗ ਤਾਂ ਉਸ ਵੇਲੇ ਮਿਰਜ਼ਾਪੁਰ ਸੀ, ਪਰ ਸਾਨੂੰ ਰਹਿਣ ਵਾਸਤੇ ਲਖਨਊ ਦੀ ਜਿਹੜੀ ਪੁਲਿਸ ਲਾਈਨ ਹੈ, ਉੱਥੇ ਸਾਨੂੰ ਥੋੜ੍ਹੀ ਦੇਰ ਵਾਸਤੇ ਇੱਕ ਫਲੈਟ ਮਿਲਿਆ ਸੀ, ਉੱਥੇ ਅਸੀਂ ਰਹਿ ਰਹੇ ਸੀਗੇ। ਅਠਾਈ ਸਤੰਬਰ ਉੱਨੀ ਸੌ ਇਕਾਸੀ ਦਾ ਦਿਨ ਸੀਗਾ। ਉਸ ਦਿਨ ਅਸੀਂ ਉੱਥੇ ਬਸ ਸਵੇਰੇ ਬੈੱਡ ਟੀ ਲੈ ਕੇ ਹੀ ਹਟੇ ਸੀਗੇ ਤੇ ਸਾਹਮਣੇ ਕਿਸੇ ਦੇ ਘਰੋਂ ਬੁਲਾਵਾ ਆਇਆ, ਉੱਥੇ ਚਲੇ ਗਏ ਤੇ ਉਸ ਤੋਂ ਬਾਅਦ ਗੋਲੀ ਚੱਲਣ ਦੀ ਆਵਾਜ਼ ਆਈ ਤੇ ਰੌਲਾ ਪਾਉਣਾ ਸ਼ੁਰੂ ਕਰਤਾ। ਜਿਹਦੇ ਘਰ ਗਏ ਸੀ ਉੱਥੋਂ ਹੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਗੋਲੀ ਲੱਗ ਗਈ, ਗੋਲੀ ਲੱਗ ਗਈ। ਬਸ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ ਸੀਗੇ, ਉੱਥੇ ਉਹਨਾਂ ਦੀ ਡੈਥ ਹੋ ਗਈ। ਤੇ ਜਿਹਦੇ ਘਰ 'ਚ ਹੋਇਆ ਜਿਹਦੀ ਰਿਵਾਲਵਰ ਨਾਲ ਹੋਇਆ ਇਨਸੀਡੈਂਟ, ਪਤਾ ਨਹੀਂ ਕਿਹਦੀ ਰਿਵਾਲਵਰ ਨਾਲ ਹੋਇਆ ਇਹ ਵੀ ਨਹੀਂ ਪਤਾ, ਕਿਉਂਕਿ ਜਿਹੜੀ ਰਿਵਾਲਵਰ ਉੱਥੇ ਮੌਕਾ ਵਾਰਦਾਤ 'ਤੇ ਪਾਈ ਗਈ ਹੈ, ਉਸ ਰਿਵਾਲਵਰ ਦੇ ਉੱਤੇ ਕਿਸੇ ਦੇ ਵੀ ਫਿੰਗਰਪ੍ਰਿੰਟਸ ਨਹੀਂ ਹੈਗੇ। ਅਤੇ ਰਿਵਾਲਵਰ ਦੇ ਉੱਤੇ ਜੇ ਫਿੰਗਰਪ੍ਰਿੰਟਸ ਨਹੀਂ ਹੈਗੇ ਤਾਂ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਸੇ ਨੇ ਚਲਾ ਕੇ ਉਹਨੂੰ ਵਾਈਪ ਆਊਟ ਕਰਤਾ। ਇੱਥੋਂ ਸਾਫ਼ ਜ਼ਾਹਿਰ ਹੁੰਦਾ। ਅਤੇ ਕਤਲ ਦਾ ਸਾਫ਼ ਕੇਸ ਹੈ, ਲੇਕਿਨ ਕੁਛ ਵੀ ਨਹੀਂ, ਸਾਡੀ ਸਰਕਾਰ ਵੀ ਕੋਈ ਉਹਨਾਂ ਨੇ ਉਹ ਨਹੀਂ ਕੀਤਾ। ਅਸੀਂ ਰਿਕੁਐਸਟ ਵੀ ਕੀਤੀ ਸੀ, ਲੇਕਿਨ ਕੋਈ ਮਤਲਬ ਇਨਕੁਆਇਰੀ, ਪ੍ਰੋਪਰਲੀ ਇਨਕੁਆਇਰੀ ਕੀਤੀ ਜਾਂਦੀ। ਹੁਣ ਤਾਂ ਬਿਆਲੀ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਕੋਈ ਪ੍ਰੋਪਰ ਇਨਕੁਆਇਰੀ ਵੀ ਨਹੀਂ ਕੀਤੀ ਗਈ। ਕੁਛ ਸਾਨੂੰ ਹੱਥ ਪੱਲੇ ਨਹੀਂ ਪਿਆ। ਅਤੇ ਨਾਲੇ ਜਿਹੜੀ ਉਹਨਾਂ ਦੇ ਸਿਰ ਤੋਂ, ਕਿਉਂਕਿ ਇੱਥੇ ਕਨਪਟੀ 'ਤੇ ਉਹਨਾਂ ਦੇ ਗੋਲੀ ਮਾਰੀ ਗਈ ਸੀ, ਨਾਲ ਜਿਸ ਤਰ੍ਹਾਂ ਕੁਰਸੀ 'ਤੇ ਬੈਠੇ ਨੇ ਅਤੇ ਨਾਲ ਹੀ ਇੱਥੇ ਦਰਵਾਜ਼ਾ ਸੀ, ਇੱਦਾਂ ਲੱਗਦਾ ਵੀ ਉਹਨਾਂ ਨੂੰ ਬਿਠਾਇਆ ਹੀ ਐਸੇ ਤਰੀਕੇ ਨਾਲ ਗਿਆ ਸੀਗਾ ਅਤੇ ਨਾਲ ਇੱਥੋਂ ਦਰਵਾਜ਼ੇ ਤੋਂ ਕਿਸੇ ਨੇ ਰਿਵਾਲਵਰ ਚਲਾਈ ਹੋਣੀ ਹੈ। ਅਤੇ ਉਸ ਤੋਂ ਬਾਅਦ ਉਹ ਜਿਹੜੀ ਗੋਲੀ ਹੈ, ਨਾਲ ਇੱਧਰ ਸਾਹਮਣੇ ਦਰਵਾਜ਼ਾ ਸੀਗਾ, ਕਿਉਂਕਿ ਮੈਂ ਉੱਥੇ ਦੌੜ ਕੇ ਗਈ ਸੀਗੀ ਜਦੋਂ ਆਵਾਜ਼ ਆਈ ਮੈਨੂੰ, ਅਤੇ ਉਹ ਜਿਹੜੀ ਗੋਲੀ ਉਹਨਾਂ ਦੇ ਸਿਰ ਤੋਂ ਆਰ ਪਾਰ ਗਈ, ਉਹ ਛੋਟੇ ਜਿਹੇ ਕਮਰੇ ਵਿੱਚੋਂ ਕਿੱਥੇ ਜਾ ਸਕਦੀ ਹੈ? ਉੱਥੇ ਹੋਣੀ ਚਾਹੀਦੀ ਹੈ। ਉਹ ਜਿਹੜਾ ਸ਼ੈੱਲ ਹੈ ਉਹ ਮਿਲਿਆ ਹੀ ਨਹੀਂ। ਉਹ ਕਿੱਥੇ ਗਈ ਗੋਲੀ ਜਿਹੜੀ ਉਹ ਲੈਡ ਦੀ ਗੋਲੀ ਹੁੰਦੀ ਹੈ ਉਹਨਾਂ ਦੇ ਸਿਰ ਚੋਂ ਨਿਕਲੀ, ਉਹ ਕਿੱਥੇ ਗਈ? ਉਹ ਲੱਭਣੀ ਚਾਹੀਦੀ ਸੀ, ਉਹ ਗੋਲੀ ਨਹੀਂ ਹੈਗੀ। ਕਹਿੰਦੇ ਅਸੀਂ ਲੱਭੀ ਹੈ, ਨਹੀਂ ਲੱਭੀ। ਕਮਰੇ ਚੋਂ ਕਿੱਥੇ ਗਈ? ਕਿਉਂਕਿ ਉਸ ਗੋਲੀ ਤੋਂ, ਉਸ ਲੈਡ ਦੀ ਗੋਲੀ ਤੋਂ ਇਹ ਪਤਾ ਚੱਲ ਜਾਂਦਾ ਕਿ ਇਹ ਰਿਵਾਲਵਰ ਕਿ ਇਹ ਗੋਲੀ ਜਿਹੜੀ ਹੈ ਕਿਹੜੀ ਰਿਵਾਲਵਰ ਦੀ ਚੱਲੀ ਹੈ।
ਹੂੰ।
ਤੇ ਮੈਨੂੰ ਨਾ, ਕਿਉਂਕਿ ਜਿਹੜੇ ਮੇਰੇ ਹਸਬੈਂਡ ਸੀ ਉਹ ਬੜੀ ਪਿਓਰ ਸੋਲ ਸੀਗੇ, ਬੜੇ ਇਮਾਨਦਾਰ ਔਰ ਇੰਨੀ ਹਲੇਮੀ ਵਾਲੇ ਔਰ ਮਿਹਨਤ ਵਾਲੇ, ਉਹ ਬੜੀ ਮਿਹਨਤੀ ਆਫੀਸਰ ਸੀ। ਤੇ ਮੈਨੂੰ ਨਾ ਦੂਜੇ ਦਿਨ ਸੁਪਨਾ ਆਇਆ ਕਿ ਉਹ ਕਹਿੰਦੇ ਕਿ ਜਿਹੜੀ ਗੋਲੀ ਮੇਰੇ ਸਿਰ ਤੋਂ ਬਾਹਰ ਨਿਕਲੀ ਹੈ, ਉਹ ਉਹਨੇ ਫਲੱਸ਼ ਵਿੱਚ ਗਿਰਾਤੀ ਹੈ।
ਅੱਛਾ।
ਤੇ ਮੈਂ ਦੱਸਿਆ ਵੀ ਉਹਨੂੰ, ਜਿਹੜਾ ਉੱਥੇ ਆਫੀਸਰ ਸੀ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੇਰੇ ਹਸਬੈਂਡ ਨੇ ਦੱਸਿਆ ਕਿ ਜਿਹੜੀ ਗੋਲੀ ਹੈ ਉਹ ਫਲੱਸ਼ ਵਿੱਚ ਗਿਰਾ ਦਿੱਤੀ ਗਈ ਹੈ। ਤੇ ਹੁਣ ਗੋਲੀ ਫਲੱਸ਼ ਵਿੱਚ ਉਹੀ ਗਿਰਾਏਗਾ ਜਿਹਨੇ ਮਾਰਿਆ, ਨਹੀਂ ਤਾਂ ਗੋਲੀ ਕਿੱਥੇ ਗਈ? ਇਹ ਬੜੀ ਸੋਚਣ ਵਾਲੀ ਗੱਲ ਸੀ। ਪਰ ਉਹ ਪਿੱਟ ਕੇ ਅਸੀਂ ਘਰ ਇੱਥੇ ਚੰਡੀਗੜ੍ਹ ਵਾਪਿਸ ਆ ਗਏ। ਫਿਰ ਮੈਂ ਇੱਥੇ ਜੌਬ ਜੁਆਇਨ ਕੀਤੀ ਯੂਨੀਵਰਸਿਟੀ ਦੇ ਵਿੱਚ, ਉੱਥੇ ਮੈਨੂੰ ਦੇ ਰਹੇ ਸੀ job. I met Chief Minister also. ਉਹ ਪੁਲਿਸ ਵਿੱਚ ਜੌਬ ਦੇ ਰਹੇ ਸੀਗੇ ਤੇ ਪੁਲਿਸ ਵਿੱਚ ਕਰਨੀ ਨਹੀਂ ਸੀਗੀ, ਕਿਉਂਕਿ ਜਿੱਥੇ ਮੇਰੇ ਹਸਬੈਂਡ ਨੂੰ ਮਾਰਤਾ ਉੱਥੇ ਕੱਲ੍ਹ ਨੂੰ ਮੈਨੂੰ ਵੀ ਨੁਕਸਾਨ ਪਹੁੰਚਾ ਸਕਦੇ ਸੀ, ਤੇ ਨਾਲੇ ਮੇਰੀ ਵੀ ਏਜ ਬਹੁਤ ਛੋਟੀ ਸੀ।
ਮੇਰੀ ਏਜ ਸਤਾਈ ਸਾਲ ਸੀ ਮਸਾਂ, ਬੱਚੇ ਵੀ ਛੋਟੇ ਸੀ, ਫਿਰ ਇਹੋ ਜਿਹੀ ਜਗ੍ਹਾ ਤੇ ਤੇ ਰਹਿਣਾ ਵੀ ਬੜਾ ਮੁਸ਼ਕਿਲ ਸੀਗਾ।
ਮੈਮ, ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਉਮਰ ਬਹੁਤ ਛੋਟੀ ਸੀ, ਸਤਾਈ ਸਾਲਾਂ ਦੀ ਸੀ, ਬੱਚੇ ਵੀ ਬਹੁਤ ਛੋਟੇ ਸੀ, ਤੇ ਬਹੁਤ ਔਖਾ ਹੁੰਦਾ ਹੈ ਕਿ ਹਜੇ ਬੱਚੇ ਛੋਟੇ ਹੋਣ ਤੇ ਹਮਸਫਰ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ, ਤੇ ਉਸ ਸਮੇਂ ਸੰਭਾਲਿਆ ਕਿਵੇਂ ਆਪਣੇ ਆਪ ਨੂੰ, ਹਿੰਮਤ ਤੇ ਦਲੇਰੀ ਕਿਵੇਂ ਦਿੱਤੀ?
ਬਹੁਤ ਮੁਸ਼ਕਿਲ ਸੀਗਾ, ਕਿਉਂਕਿ ਨੈਚੁਰਲ ਡੈਥ ਔਰ ਅਨਨੈਚੁਰਲ ਡੈਥ 'ਚ ਬੜਾ ਫਰਕ ਹੁੰਦਾ ਹੈ।
ਜੀ।
ਇੱਕ ਤੇ ਅਨਨੈਚੁਰਲ ਡੈਥ ਸੀਗੀ, ਛੋਟੀ ਏਜ ਦੇ ਸੀਗੇ, ਫਿਰ ਐਡੇ ਵੱਡੇ ਆਫੀਸਰ ਸੀ। ਮੈਨੂੰ ਤਾਂ ਐਵੇਂ ਲੱਗਦਾ ਸੀ ਵੀ ਜਿਵੇਂ ਕਿਸੇ ਨੇ ਅਰਸ਼ ਤੋਂ ਮੈਨੂੰ ਫਰਸ਼ ਤੇ ਸੁੱਟ ਦਿੱਤਾ, ਇੰਨੀ ਮੇਰੀ ਹਾਲਤ। ਔਰ ਔਰ ਜਦੋਂ ਮੈਨੂੰ ਆਵਾਜ਼ ਆਈ ਕਿ ਵੀ ਗੋਲੀ ਲੱਗ ਗਈ, ਗੋਲੀ ਲੱਗ ਗਈ, ਮੈਂ ਦੌੜ ਕੇ ਉਹਨਾਂ ਤੱਕ ਪਹੁੰਚੀ। ਮੈਨੂੰ ਨਹੀਂ ਪਤਾ ਮੈਂ ਕਿਵੇਂ ਪਹੁੰਚੀ ਹਾਂ, ਕੁਝ ਸਮਝ ਨਹੀਂ ਆਇਆ। ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ, ਉੱਥੇ ਕੁਰਸੀ ਤੇ ਬੈਠੇ ਹੋਏ ਸੀਗੇ, ਵਾਈਟ ਕੁੜਤਾ ਪਜਾਮਾ ਪਾਇਆ ਹੋਇਆ ਸੀ ਉਹਨਾਂ ਨੇ, he was in a pool of blood. ਤੇ ਉਹ ਜਿਹੜਾ ਸੀਨ ਹੈ ਨਾ, ਮੈਂ ਅੱਜ ਤੱਕ ਵੀ ਨਹੀਂ ਭੁੱਲ ਸਕੀ। ਅੱਜ ਵੀ ਨਾ ਮੈਨੂੰ ਯਾਦ ਆਉਂਦਾ ਕਈ ਵਾਰੀ ਕਿ ਮੈਂ ਉਹਨਾਂ ਨੂੰ ਕਿਸ ਹਾਲਾਤ ਵਿੱਚ ਦੇਖਿਆ ਸੀ, ਉਸ ਇਨਸਾਨ ਨੂੰ ਜਿਹੜਾ ਮੇਰੇ ਜੀ ਜਾਨ ਤੋਂ ਵੀ ਪਿਆਰਾ ਸੀਗਾ। ਉਹਨਾਂ ਨੂੰ ਇਸ ਹਾਲਾਤ ਵਿੱਚ ਦੇਖ ਕੇ ਮੈਂ ਹੁਣ ਵੀ ਕਈ ਵਾਰੀ ਮੇਰਾ ਦਿਲ ਜਿਹੜਾ ਉਹ ਰੋ ਪੈਂਦਾ ਤੇ ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਆਪਣੇ ਆਪ ਨੂੰ ਕਿੱਦਾਂ ਕੰਸੋਲ ਕਰਾਂ। ਲੇਕਿਨ ਮੇਰੇ ਕੋਲ ਕੋਈ ਚਾਰਾ ਹੀ ਨਹੀਂ ਸੀਗਾ। ਬੱਚੇ ਵੀ ਛੋਟੇ ਸੀ, ਮੈਂ ਮਰ ਵੀ ਨਹੀਂ ਸੀ ਸਕਦੀ, ਬੱਚਿਆਂ ਨੂੰ ਵੀ ਪਾਲਣਾ ਸੀ। ਜੇ ਇੱਕ ਜਣਾ ਚਲਾ ਗਿਆ ਤੇ ਮੈਂ ਵੀ ਆਪਣੇ ਆਪ ਨੂੰ ਕੁਝ ਕਰ ਲੈਂਦੀ, ਤੇ ਬੱਚਿਆਂ ਨੂੰ ਕਿਹਨੇ ਸਾਂਭਣਾ ਸੀ? ਮੈਨੂੰ ਤਾਂ ਕਈ ਵਾਰੀ ਇਸ ਤਰ੍ਹਾਂ ਲੱਗਦਾ ਸੀ ਵੀ ਉਹ ਉਹ ਮੈਨੂੰ ਦਿਖਦੇ ਸੀ, ਕਈ ਵਾਰੀ ਸੁਪਨੇ 'ਚ ਦਿਖਦੇ ਸੀ, ਕਈ ਵਾਰੀ ਖੜੇ ਦਿਖਦੇ ਸੀਗੇ। ਹੁਣ ਵੀ ਮੈਂ ਕਈ ਵਾਰੀ ਮਹਿਸੂਸ ਕਰਦੀ ਹਾਂ, ਮੈਂ ਇੱਥੇ ਇਕੱਲੀ ਰਹਿ ਰਹੀ ਹਾਂ ਤੇ ਮੈਨੂੰ ਹੁਣ ਵੀ ਲੱਗਦਾ, ਹੁਣ ਤਾਂ ਮੈਂ ਪੋਇਟਰੀ ਲਿਖ ਰਹੀ ਹਾਂ, ਨਾਵਲ ਲਿਖਿਆ, ਤੇ ਮੈਨੂੰ ਲੱਗਦਾ ਉਹ ਆਪ ਹੀ ਲਿਖਵਾ ਰਹੇ ਨੇ, ਉਹ ਆਪ ਹੀ ਮੈਨੂੰ ਇੱਕ ਹਿੰਮਤ ਦੇ ਰਹੇ ਨੇ ਕਿ ਨਹੀਂ, ਤੂੰ ਉੱਠ ਕੇ ਖੜੇ ਹੋਣਾ ਤੇ ਤੂੰ ਮੁਕਾਬਲਾ ਕਰਨਾ, ਨਹੀਂ ਤੇ ਕਿਸੇ ਨੇ ਤੈਨੂੰ ਉਹ ਨਹੀਂ ਸਪੇਅਰ ਨਹੀਂ ਕਰਨਾ। ਤੇ ਆਪਣੀ ਹਿੰਮਤ ਤਾਂ ਤੁਹਾਨੂੰ ਆਪ ਹੀ ਜੁਟਾਉਣੀ ਪੈਂਦੀ ਹੈ, ਕਿਉਂਕਿ ਤੁਸੀਂ ਜੀਣਾ। ਪਰ ਮੈਂ ਕੋਈ ਖੁਸ਼ੀ ਨਾਲ ਜੀ ਨਹੀਂ ਜੀ, ਮੈਂ ਦਰਦ ਵਿੱਚ ਹੀ ਹਾਂ। ਇਹ ਨਹੀਂ ਕਿ ਵੀ ਮੈਂ ਬੜਾ ਇੰਜੋਏ ਕੀਤਾ ਲਾਈਫ ਵਿੱਚ, ਨਹੀਂ, ਮੈਂ ਕੋਈ ਇੰਜੋਏ ਨਹੀਂ ਕੀਤਾ। ਮੈਂ ਇੱਕ ਪੈਸੇ ਕਮਾਉਣ ਦੀ ਮਸ਼ੀਨ ਬਣੀ ਰਹੀ ਹਾਂ, ਮੈਂ ਇੰਜੋਏ ਨਹੀਂ ਕੀਤਾ। ਸਿਰਫ ਮੈਨੂੰ ਲੋਕਾਂ ਨੇ ਭੱਜ ਦੌੜ ਵਿੱਚ ਹੀ ਦੇਖਿਆ ਕਿ ਯੂਨੀਵਰਸਿਟੀ ਦੀ ਨੌਕਰੀ ਕਰਨੀ ਹੈ। ਕੁਦਰਤੀ ਮੈਨੂੰ ਯੂਨੀਵਰਸਿਟੀ 'ਚ ਨੌਕਰੀ ਮਿਲ ਗਈ। ਚਲੋ ਇਹ ਪਰਮਾਤਮਾ ਦੀ ਬੜੀ ਕਿਰਪਾ ਸੀ। ਮੈਂ ਕਹਿੰਦੀ ਹਾਂ ਵੀ ਮਾਂ ਸਰਸਵਤੀ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਯੂਨੀਵਰਸਿਟੀ ਦੇ ਵਿੱਚ ਲੈਕਚਰਰ ਦੀ ਨੌਕਰੀ ਮਿਲ ਗਈ ਤੇ ਉੱਥੋਂ ਮੈਂ ਪ੍ਰੋਫੈਸਰ ਰਿਟਾਇਰ ਹੋਈ। ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਹਿੰਮਤ ਮਿਲਦੀ ਰਹੀ, ਰੱਬ ਵੱਲੋਂ ਵੀ ਹਿੰਮਤ ਮਿਲਦੀ ਰਹੀ, ਤੇ ਮੇਰੇ ਜਿਹੜੇ ਹਸਬੈਂਡ ਸੀਗੇ ਉਹ ਵੀ ਜਿਸ ਤਰ੍ਹਾਂ ਨਾ ਮੈਨੂੰ ਇੱਕ ਨੈਚੁਰਲ ਜਿਹਾ ਉਹ ਕਰਦੇ ਸੀ ਵੀ ਦਿਖਾਈ ਦਿੰਦੇ ਸੀਗੇ ਵੀ ਨਹੀਂ, you have to do it, ਤੂੰ ਕਰਨਾ। ਤੇ ਬਸ ਮੈਂ ਪੀ ਐਚ ਡੀ ਵੀ ਐਸੇ ਹਾਲਾਤ ਵਿੱਚ ਕੀਤੀ ਔਰ ਪ੍ਰੋਫੈਸਰ ਵੀ ਬਣੀ, ਲੇਕਿਨ ਮੈਂ ਜ਼ਿੰਦਗੀ ਸ਼ੌਕ ਨਾਲ ਨਹੀਂ ਜੀ, ਸਿਰਫ ਮੈਂ ਜੀ ਹੈ ਵੀ ਮੈਂ ਹਾਂ ਵਕਤ ਕੱਟ ਰਹੀ ਹਾਂ, ਇਕੱਲੇ ਵਕਤ ਕੱਟ ਰਹੀ ਹਾਂ, ਇਕੱਲੀ ਦੌੜ ਰਹੀ ਹਾਂ।
ਯੂਨੀਵਰਸਿਟੀ ਜਾਣਾ, ਜੌਬ ਕਰਨੀ, ਇਮਾਨਦਾਰੀ ਨਾਲ ਜੌਬ ਕੀਤੀ ਹੈ। ਬੱਚਿਆਂ ਨੂੰ ਆਪ ਵੀ ਪੀ ਐਚ ਡੀ ਕੀਤੀ, ਬੱਚਿਆਂ ਨੂੰ ਵੀ ਕਰਵਾਈ, ਤੇ ਨਾਲ ਮੈਂ ਹੋਰ ਵੀ ਐਕਸਟਰਾ ਕੰਮ ਕਰਦੀ ਰਹੀ, ਪੇਪਰ ਚੈੱਕ ਕਰਦੀ ਰਹੀ, ਪੇਪਰ ਸੈਟਿੰਗ ਕਰਦੀ ਰਹੀ। ਜੋ ਵੀ ਮੈਨੂੰ ਯੂਨੀਵਰਸਿਟੀ ਕੰਮ ਦਿੰਦੀ ਸੀ, ਉਹ ਮੈਂ ਜ਼ਰੂਰ ਕਰਦੀ ਸੀਗੀ, ਕਿਉਂਕਿ ਮੈਨੂੰ ਇਹ ਹੁੰਦਾ ਸੀ ਕਿ ਮੇਰਾ ਟਾਈਮ ਪਾਸ ਹੋ ਰਿਹਾ, ਐਟਲੀਸਟ ਮੈਂ ਕੁਝ ਕਰ ਰਹੀ ਹਾਂ। ਤੇ ਆਪਣੇ ਰਿਸਰਚ ਪੇਪਰ ਵੀ ਲਿਖਦੀ ਰਹੀ। ਟਾਈਮ ਬਸ ਇੱਥੇ ਤੱਕ ਪਹੁੰਚ ਗਈ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋ ਸਿੰਗਲ ਪੇਰੈਂਟ ਹੁੰਦੇ ਆ, ਚਾਹੇ ਉਹ ਮੇਲ ਹੋਵੇ ਚਾਹੇ ਉਹ ਫੀਮੇਲ ਹੋਵੇ, ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਇਕੱਲੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹੁੰਦੇ ਨੇ। ਤੁਹਾਨੂੰ ਕਿਹੜੇ-ਕਿਹੜੇ ਚੈਲੰਜਸ ਫੇਸ ਕਰਨੇ ਪਏ?
ਦੇਖੋ, ਚੈਲੰਜਸ ਇੱਕ ਤਾਂ ਵੈਸੇ ਬੱਚਿਆਂ ਬੱਚੇ ਤਾਂ ਮੇਰੇ ਬੜੇ ਅੱਛੇ ਨਿਕਲੇ, ਉਹਨਾਂ ਨੇ ਮੈਨੂੰ ਤੰਗ ਨਹੀਂ ਕੀਤਾ। ਇਹ ਮੈਂ ਬੜੀ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੀ ਕਿ ਮੇਰੇ ਬੱਚੇ ਬੜੇ ਹੀ ਡੀਸੈਂਟ ਔਰ ਮਿਹਨਤੀ ਨਿਕਲੇ। ਸ਼ਾਇਦ ਉਹ ਆਪਣੀ ਉਮਰ ਤੋਂ ਪਹਿਲੇ ਮੈਚੁਰ ਹੋ ਗਏ, ਮੈਚੁਰ ਹੋ ਗਏ।
ਮੈਚਿਓਰ ਹੋ ਗਏ ਸੀ ਜੀ।
ਦੋਨੋਂ ਪੜ੍ਹਦੇ ਰਹੇ ਆਪਣਾ। ਉਹਨਾਂ ਦਾ ਜਿਹੜਾ ਏਜ ਗੈਪ ਹੈ, ਉਹ ਜ਼ਿਆਦਾ ਨਹੀਂ ਹੈਗਾ, ਡੇਢ ਸਾਲ ਦਾ ਮਸਾਂ ਹੀ ਹੈ। ਤੇ ਉਹ ਬਸ ਆਪਸ ਵਿੱਚ ਉਹ ਕਰਦੇ ਸੀਗੇ, ਪੜ੍ਹਦੇ ਵੀ ਰਹੇ, ਮਿਹਨਤ ਵੀ ਕਰਦੇ ਰਹੇ। ਦੋਨਾਂ ਨੇ ਇੰਜੀਨੀਅਰਿੰਗ ਵੀ ਕਰ ਲਈ, ਦੋਨੋਂ ਸੈਟਲ ਵੀ ਹੋ ਗਏ। ਉਹਨਾਂ ਨੇ ਤੰਗ ਨਹੀਂ ਕੀਤਾ। ਪਤਾ ਨਹੀਂ, ਸ਼ਾਇਦ ਕਈ ਵਾਰੀ ਪਰਮਾਤਮਾ ਤੁਹਾਡੀ ਮਦਦ ਕਰ, ਪਰ ਇਹ ਜ਼ਰੂਰ ਹੈ ਕਿ ਜਿਹੜੀਆਂ ਚੁਣੌਤੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਲੋਕਾਂ ਨੇ ਬੜੀ ਬਕਵਾਸ ਕੀਤੀ ਹੈ। ਲੋਕ ਤੁਹਾਨੂੰ ਸਪੇਅਰ ਨਹੀਂ ਕਰਦੇ। ਜੇ ਕਈ ਵਾਰੀ ਦਿਲ ਵੀ ਕਰਦਾ ਸੀ ਨਾ ਚੰਗਾ ਜਿਹਾ ਕੱਪੜਾ ਪਾਉਣ ਨੂੰ, ਤੇ ਲੋਕ ਕਹਿੰਦੇ ਸੀ ਇਹ ਤਾਂ ਵਿਡੋ ਲੱਗਦੀ ਨਹੀਂ,
ਹੂੰ
ਇਹ ਨਹੀਂ, ਇਹ ਵਿਡੋ ਨਹੀਂ ਲੱਗਦੀ। ਹੁਣ ਤਾਂ ਤੁਸੀਂ ਜ਼ਮਾਨਾ ਫੇਰ ਵੀ ਦੇਖ ਰਹੇ ਹੋ, ਹੁਣ ਤਾਂ ਕਈ ਕੁਝ ਹੋਈ ਜਾ ਰਿਹਾ। ਸਾਡੇ ਟਾਈਮ ਉਸ ਵੇਲੇ ਇਕਾਸੀ ਦੇ ਵਿੱਚ, ਅੱਸੀ ਦੇ ਵਿੱਚ ਲੋਕ ਬੜੇ ਤੰਗ ਦਿਲ ਸੀ। ਜਰਾ ਕੋਈ ਚੰਗਾ ਕੱਪੜਾ ਪਾ ਕੇ ਯੂਨੀਵਰਸਿਟੀ ਜਾਣਾ ਤਾਂ ਲੋਕਾਂ ਨੂੰ ਲੱਗਣਾ ਵੀ ਪਤਾ ਨਹੀਂ ਇੰਨਾ ਤਿਆਰ ਹੋ ਕੇ ਕਿਉਂ ਆਉਂਦੀ ਹੈ। ਹਾਲਾਂਕਿ ਕੋਈ ਮੈਂ ਇੰਨਾ ਐਕਸਟਰਾਆਰਡਨਰੀ ਤਿਆਰ ਹੋ ਕੇ ਨਹੀਂ ਜਾਂਦੀ ਸੀਗੀ, ਆਮ ਜਿਵੇਂ ਲੋਕ ਕੱਪੜੇ ਪਾਉਂਦੇ ਨੇ ਇਸ ਤਰ੍ਹਾਂ ਹੀ ਕੱਪੜਾ ਪਾਉਂਦੀ ਸੀ। ਮੈਂ ਕਿਹੜਾ ਕੋਈ ਖੀਨ ਖਾਬ ਦੇ ਕੱਪੜੇ ਪਾ ਕੇ ਜਾਂਦੀ ਸੀ। ਫਿਰ ਵੀ ਇਹ ਤਾਂ ਵਿਡੋ ਲੱਗਦੀ ਨਹੀਂ। ਜੇ ਕਿਸੇ ਨਾਲ ਥੋੜਾ ਜਿਹਾ ਬੰਦਾ ਹੱਸ ਵੀ ਲਵੇ ਤੇ ਅਗਲੇ ਨੂੰ ਤੂੰ ਕਿਉਂ ਨਾਲ ਹੱਸ ਰਿਹਾ? ਤੇ ਇਦਾਂ ਦੀਆਂ ਫਿਰ ਮੈਂ ਲੋਕਾਂ ਨਾਲ ਗੱਲਾਂ ਗੱਲ ਕਰਨੀ ਛੱਡ ਦਿੱਤੀ ਸੀ।
ਹੂੰ
ਮੈਂ I started living aloof. ਮੈਂ ਲੋਕਾਂ ਨਾਲ ਨਾ ਜ਼ਿਆਦਾ ਇੰਟਰੈਕਟ ਕੀਤਾ ਹੀ ਨਹੀਂ। ਉਸ ਤੋਂ ਬਾਅਦ ਮੈਂ ਆਪਣੇ ਵਿੱਚ ਹੀ ਬਿਜ਼ੀ ਰਹੀ। ਮੈਂ ਪੇਪਰ ਚੈੱਕ ਕਰ, ਕੋਈ ਕਹਾਣੀਆਂ ਲਿਖ, ਕੋਈ ਕਿਤਾਬ ਲਿਖ, ਆਪਣੀ ਉਹਦੇ 'ਚ ਲੱਗੀ ਰਹੀ। ਮੈਂ ਰਿਸਰਚ ਦੀ ਕਿਤਾਬ ਵੀ ਮੇਰੀ ਛਪੀ ਹੈ। ਹੁਣ ਤਾਂ ਖੈਰ ਮੈਂ ਰਿਟਾਇਰ ਹੋ ਗਈ, ਹੁਣ ਤਾਂ ਵਾਲ ਚਿੱਟੇ ਹੋ ਗਏ, ਹੁਣ ਤਾਂ ਕਿਸੇ ਨੇ ਕੀ ਕਹਿਣਾ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਤੇ ਮੈਂ ਸੋਸ਼ਲ ਮੀਡੀਆ ਤੇ, ਕਿਉਂਕਿ ਮੈਂ ਇਕੱਲੀ ਰਹਿਣ ਕਰਕੇ ਮੈਂ ਰਾਤੀ ਨਾ ਲੇਟ ਸੌਂਦੀ ਹਾਂ ਕਈ ਵਾਰੀ, ਤੇ ਫੇਸਬੁੱਕ ਕਾਲਿੰਗ ਆ ਜਾਏਗੀ ਰਾਤ ਨੂੰ ਦੋ ਵਜੇ। ਵੀ ਤੁਸੀਂ, ਮੈਂ ਅਗਰ ਮੈਂ ਕੋਈ ਕੰਮ ਕਰ ਰਹੀ ਹਾਂ ਤੇ ਮੈਂ ਆਪਣੇ ਲਈ ਜਾਗ ਰਹੀ ਹਾਂ, ਤੁਹਾਡੇ ਲਈ ਥੋੜਾ ਜਾਗ ਰਹੀ ਹਾਂ।
ਬਿਲਕੁਲ।
ਤੁਸੀਂ ਮੈਂਟੈਲਿਟੀ ਦੇਖੋ ਲੋਕਾਂ ਦੀ, ਮੇਲ ਜਿਹੜੇ ਨੇ ਕਈ, ਉਹ ਫੇਸਬੁੱਕ ਤੇ ਕਾਲਿੰਗ ਕਰ ਦਿੰਦੇ ਨੇ ਰਾਤ ਦੇ ਇੱਕ ਡੇਢ ਵਜੇ, ਤੇ I don't pick up the call.
ਹੂੰ
ਪਰ ਮੈਂ ਹੈਰਾਨ ਆ। ਅੱਛਾ, ਫਿਰ ਉਹ ਫੇਸਬੁੱਕ ਤੇ ਕਈ ਗਲਤ ਕਮੈਂਟ ਵੀ ਦੇ ਦਿੰਦੇ ਨੇ।
ਮਤਲਬ ਤੁਸੀਂ ਦੇਖੋ, ਮੇਰੀ ਏਜ ਤਾਂ ਤੁਸੀਂ ਦੇਖੋ, ਗੋਇੰਗ ਟੂ ਬੀ ਸੱਤਰ, ਤੇ ਤੁਸੀਂ ਮੈਨੂੰ ਇਹਦਾ ਮਤਲਬ ਵੀ ਜੇ ਮੈਂ ਇਕੱਲੀ ਹਾਂ ਤੇ ਤੁਸੀਂ ਕੁਝ ਵੀ ਬੋਲ ਦਿਓਗੇ।
ਹੂੰ ਜੀ। ਮੈਮ, ਤੁਸੀਂ ਦੱਸਿਆ ਕਿ ਤੁਸੀਂ ਕਈ ਕਿਤਾਬਾਂ ਲਿਖੀਆਂ ਨੇ ਤੇ ਤੁਸੀਂ ਸ਼ੇਰੋ ਸ਼ਾਇਰੀ ਵੀ ਕਰਦੇ ਹੋ, ਤੁਸੀਂ ਕਵਿਤਾਵਾਂ ਲਿਖਦੇ ਹੋ।
ਹੂੰ ਹੂੰ
ਕਵਿਤਾਵਾਂ ਵਿੱਚ ਤੁਸੀਂ ਆਪਣੇ ਜਜ਼ਬਾਤ ਹੀ ਲਿਖਦੇ ਹੋ, ਤੇ ਸੁਣਨਾ ਚਾਹਾਂਗੇ ਇੱਕ ਕਵਿਤਾ ਜੋ ਤੁਹਾਡੇ ਦਿਲ ਦੇ ਬੇਹੱਦ ਕਰੀਬ ਹੈ।
ਹੂੰ ਕਵਿਤਾਵਾਂ ਤੇ ਜੋ ਮੈਂ ਲਿਖਣੀ ਉਹ ਸਾਰੀਆਂ ਹੀ ਬੇਹੱਦ ਕਰੀਬ ਨੇ।
ਜੀ
ਮੇਰੀਆਂ ਦੋ ਕਿਤਾਬਾਂ ਜਿਹੜੀਆਂ ਨੇ ਉਹ ਛਪ ਵੀ ਚੁੱਕੀਆਂ ਨੇ, ਤੇ ਇਹ ਦੋ ਕਿਤਾਬਾਂ ਨੇ, ਤੁਮ ਅਗਰ ਹੋਤੇ ਤੇ ਇੱਕ ਹੈ ਹਮ ਫਿਰ ਮਿਲेंगे।
ਜੀ। ਹੂੰ ਜੀ।
ਕਿ ਇਹਦੇ 'ਚ ਹੈ ਕਿ ਤੁਮ ਅਗਰ ਹੋਤੇ ਤੇ ਲਾਈਫ ਮੇਰੀ ਜਿਹੜੀ ਹੈ ਬਹੁਤ ਅੱਛੀ ਹੁੰਦੀ। ਇਹ ਇਸ ਥੀਮ ਦੇ ਨਾਲ ਸਾਰੀਆਂ ਕਵਿਤਾਵਾਂ ਨੇ।
ਹੂੰ
ਇਹਦੇ 'ਚ ਕੋਈ ਪੰਤਾਲੀ ਪੋਇਮਸ ਨੇ ਤੇ ਇਹਦੇ 'ਚ ਛਪੰਜਾ ਪੋਇਮਸ ਨੇ, ਹਮ ਫਿਰ ਮਿਲेंगे, ਕਿਉਂਕਿ ਮੈਂ ਮੇਰੀ ਤਮੰਨਾ ਹੈ ਕਿ ਹਮ ਫਿਰ ਮਿलें।
ਹੂੰ
ਵੈਸੇ ਤਾਂ ਮੈਨੂੰ ਹਰ ਵੇਲੇ ਨਜ਼ਰ ਆਉਂਦੇ ਨੇ, ਕਿਸੇ ਨਾ ਕਿਸੇ ਉਹਦੇ 'ਚ ਨਜ਼ਰ ਆਉਂਦੇ ਨੇ, ਪਰ ਫਿਜ਼ੀਕਲੀ ਕਿਉਂਕਿ ਐਬਸੈਂਟ ਨੇ ਤੇ ਮੈਨੂੰ ਲੱਗਦਾ ਵੀ ਹਮ ਫਿਰ ਮਿਲेंगे। ਤੇ ਇਹਦੇ 'ਚ ਮੈਂ ਹਮ ਫਿਰ ਮਿਲेंगे ਦਾ ਜਿਹੜਾ ਹੈ ਕਨਸੈਪਟ ਲੈ ਕੇ ਕੀਤਾ ਕਿ ਅਸੀਂ ਦੁਬਾਰਾ ਜ਼ਿੰਦਗੀ 'ਚ ਮਿਲਾਂਗੇ, ਤੇ ਇਸ ਤਰ੍ਹਾਂ ਦੀਆਂ ਪੋਇਮਸ ਨੇ।
ਜੀ।
ਬਾਕੀ ਪੋਇਮਸ ਤਾਂ ਮੈਂ ਹੁਣ ਰੀਸੈਂਟ ਜਿਹੜੀ ਇੱਕ ਪੋਇਮ ਲਿਖੀ ਹੈ, ਉਹ ਇਹ ਤਾਂ ਦੋ ਮੇਰੇ ਵੋਲਿਊਮਸ ਆ ਚੁੱਕੇ ਨੇ ਤੇ ਤੀਜਾ ਜਿਹੜਾ ਮੇਰਾ ਵੋਲਿਊਮ ਹੈ ਉਹ ਤਿਆਰ ਹੈ।
ਇੱਕ ਕਵਿਤਾ ਜ਼ਰੂਰ ਸੁਣਨਾ ਚਾਹਾਂਗੇ। ਜੀ ਜੀ।
ਉਹਦੇ 'ਚ ਉਹਦਾ ਮੈਂ ਨਾਮ ਰੱਖਿਆ ਚਿਰ ਵਿਰਹਣੀ, ਤੇ ਚਿਰ ਵਿਰਹਣੀ ਤੇਰੀ ਮਨੂ, ਕਿਉਂਕਿ ਮੈਨੂੰ ਮਨੂ ਕਹਿ ਕੇ ਬੁਲਾਉਂਦੇ ਸੀ ਤੇ ਮੈਂ ਉਸ ਦੇ ਉੱਤੇ ਉਹ ਕੀਤਾ।
ਹੂੰ ਹੂੰ ਅੱਛਾ।
ਇਹ ਹੈ ਇਸ਼ਕ ਬੇਪਰਦਾ ਨਾ ਹੋ, ਇਹਦੇ ਉੱਤੇ ਹੈ ਇਸ਼ਕ ਬੇਪਰਦਾ ਨਾ ਹੋ। ਇਹਦੇ 'ਚ ਮੈਂ ਕਨਸੈਪਟ ਜਿਹੜਾ ਦਿੱਤਾ ਉਹ ਇਹ ਦਿੱਤਾ ਕਿ ਮੈਂ ਤੇ ਮੇਰੇ ਜਿਹੜੇ ਹਸਬੈਂਡ ਨੇ ਅਸੀਂ ਕਿੱਥੇ ਜਾਂਦੇ ਹਾਂ, ਤੇ ਪਰ ਉਹ ਮੇਰੇ ਨਾਲ ਕੰਟੈਕਟ ਨਹੀਂ ਕਰਦੇ ਕਿਉਂਕਿ ਉਹ ਸੋਚਦੇ ਨੇ ਵੀ ਇਸ਼ਕ ਬੇਪਰਦਾ ਨਾ ਹੋ। ਇਸ ਕਰਕੇ ਇਹ ਮੈਂ ਇੱਕ ਇਮੇਜਿਨਰੀ ਜਿਹੜੀ ਹੈ ਪੋਇਮ ਬਣਾਈ ਹੈ, ਇਸ਼ਕ ਬੇਪਰਦਾ ਨਾ ਹੋ। ਇਹਦੇ 'ਚ ਹੈ, शहर अनजान था, शहर अनजान था, लोग भी बेगाने थे, शहर अनजान था, लोग भी बेगाने थे, रास्ते भी सुनसान थे, रास्ते भी सुनसान थे, मगर वो तो अपने थे, मगर वो तो अपने थे। इश्क बेपर्दा ना हो, इश्क बेपर्दा ना हो, सलीका ए वफा में नजरें मिलाना भूल गए।
ਹੂੰ
इश्क बेपर्दा ना हो, सलीका ए वफा में नजरें मिलाना भूल गए। गलती उनकी भी ना थी, गलती उनकी भी ना थी, हम भी शोखियों में, गलती उनकी भी ना थी, हम भी शोखियों में चेहरे पे अपने नकाब सजाना भूल गए।
ਓ ਵਾਹ।
गलती उनकी भी ना थी, हम भी शोखियों में चेहरे पे अपने नकाब सजाना भूल गए।
हम भी चेहरे पे अपने नकाब सजाना भूल गए। वो रौनक मजलिस थे। ਉਹ ਸ਼ਾਇਰੋ ਸ਼ਾਇਰੀ ਕਰਨ ਆਏ ਸੀ। ਉਹ ਗਾਣਾ ਬਹੁਤ ਅੱਛਾ ਗਾਉਂਦੇ ਸੀਗੇ। वो रौनक मजलिस थे, इश्क की नज़म गा रहे थे। वो रौनक मजलिस थे, इश्क की नज़म गा रहे थे, जानते थे वो हमें सुना रहे थे। वो रौनक मजलिस थे, इश्क की नज़म गा रहे थे, जानते थे वो हमें सुना रहे थे। इश्क बेपर्दा ना हो, बस सलीका वफा में नजरें चुरा रहे थे।
ਬਹੁਤ ਖੂਬ।
इश्क की नज़म गा रहे थे, जानते थे वो हमें सुना रहे थे। इश्क बेपर्दा ना हो, बस सलीका वफा में नजरें चुरा रहे थे। हम देख रहे थे उनको, हम देख रहे थे उनको, वो हमको देख रहे थे। हम देख रहे थे उनको, वो हमको देख रहे थे। आंखों ही आंखों में पैगाम मोहब्बत जता रहे थे।
ਹੂੰ।
आंखों ही आंखों में पैगाम मोहब्बत जता रहे थे। कोई और हमको चाहे, कोई और हमको देखे, कोई और हमको चाहे, ये गवारा ना था उनको। कोई और हमको देखे, कोई और हमको चाहे, ये गवारा ना था उनको। इश्क बेपर्दा ना हो, नज़रों ही नज़रों में, इशारों ही इशारों में हमें सलीका मोहब्बत सिखा रहे थे।
ਬਹੁਤ
इशारों ही इशारों में हमें वो सलीका मोहब्बत सिखा रहे थे। <clears throat> ਆਪਣੀ ਸੈਡਨੈਸ ਨੂੰ ਆਪਣੀ ਰਾਈਟਿੰਗਸ ਦੇ ਵਿੱਚ ਪਰੋ ਦਿੱਤਾ ਕਿੱਥੇ ਨਾ ਕਿੱਥੇ। ਨਾਵਲ ਮੇਰਾ ਆਉਣ ਵਾਲਾ ਹੈ, ਮੇਰੇ ਖਿਆਲ ਦੋ ਢਾਈ ਮਹੀਨੇ ਦੇ ਵਿੱਚ ਆ ਜਾਏਗਾ। ਨਾਮ ਉਹਦਾ ਰੱਖਿਆ ਮੈਂ ਰਾਜ ਸਰ ਆਈਪੀਐਸ, ਕਿਉਂਕਿ ਉਹ ਆਈਪੀਐਸ ਆਫੀਸਰ ਸੀ ਔਰ ਅਸੀਂ ਮੇਰੇ ਉਹ ਸੀਨੀਅਰ ਸੀਗੇ ਹਿਸਟਰੀ ਡਿਪਾਰਟਮੈਂਟ 'ਚ।
ਜੀ।
ਮੈਂ ਹਿਸਟਰੀ ਡਿਪਾਰਟਮੈਂਟ 'ਚ ਜਦੋਂ ਪੜ੍ਹਦੀ ਸੀ, ਉਹ ਮੇਰੇ ਸੀਨੀਅਰ ਸੀ। ਮੈਂ ਤਿਹੱਤਰ 'ਚ ਜੁਆਇਨ ਕੀਤਾ, ਉਹ ਤਿਹੱਤਰ ਦੇ ਵਿੱਚ ਐਮਏ ਕਰਕੇ ਚਲੇ ਗਏ ਸੀ ਤੇ ਪਰ ਉੱਥੇ ਉਹ ਰਿਸਰਚ ਕਰ ਰਹੇ ਸੀ ਤੇ ਉੱਥੇ ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਤੇ ਅਸੀਂ ਉਹਨਾਂ ਨੂੰ ਸਰ ਕਹਿ ਕੇ ਬੁਲਾਉਂਦੇ ਸੀ ਕਿਉਂਕਿ ਸੀਨੀਅਰ ਸੀ। ਫਿਰ ਉਹ ਇਸ ਕਰਕੇ ਉਹਨਾਂ ਦੇ ਨਾਮ ਤੇ ਮੈਂ ਰਾਜ ਸਰ ਲਿਖ ਦਿੱਤਾ, ਰਾਜ ਸਰ ਆਈਪੀਐਸ। ਬਹੁਤ ਖੁਸ਼ ਮਿਜ਼ਾਜ ਸੀ ਔਰ ਬੜੇ ਸਿੰਪਲ ਨੇਚਰ ਦੇ ਸੀਗੇ, ਹਾਲਾਂਕਿ ਉਹ ਇੱਕ ਬਹੁਤ ਵੱਡੇ ਆਈਪੀਐਸ ਆਫੀਸਰ ਸੀ ਔਰ ਉਹਨਾਂ ਦੇ ਜਿਹੜੇ ਫਾਦਰ ਸੀ ਉਹ ਰਜਿਸਟਰਾਰ ਸੀ ਪੰਜਾਬ ਯੂਨੀਵਰਸਿਟੀ ਦੇ, ਤੇ ਉਹ ਆਈਪੀਐਸ ਆਫੀਸਰ ਹੋਣ ਦੇ ਬਾਵਜੂਦ ਵੀ ਕੋਈ ਵੀ ਕਿਸੇ ਨਾਲ ਵੀ ਗੱਲ ਕਰਨ 'ਚ ਨਾ ਹੈਜ਼ੀਟੇਟ ਨਹੀਂ ਕਰਦੇ ਸੀਗੇ ਔਰ ਬੜੀ ਸਰਲਤਾ ਦੇ ਨਾਲ ਗੱਲ ਕਰਦੇ ਸੀ। ਇਹ ਨਹੀਂ ਕਿ ਵੀ ਮੈਂ ਇੱਕ ਆਈਪੀਐਸ ਆਫੀਸਰ ਹਾਂ। ਮੈਨੂੰ ਨਹੀਂ ਲੱਗਦਾ ਕਿ ਅੱਜ ਜੇ ਆਪਾਂ ਕਿਸੇ ਆਈਪੀਐਸ ਆਫੀਸਰ ਨਾਲ ਜਾ ਕੇ ਗੱਲ ਕਰੀਏ ਤੇ ਉਹ ਛੇਤੀ ਤੁਹਾਨੂੰ ਟਾਈਮ ਵੀ ਦੇ ਦੇਣਗੇ।
ਜੀ।
ਉਹ ਦਸ ਵਾਰੀ ਉਹ ਕਰਨਗੇ ਕਿ ਮੈਂ ਤਾਂ ਆਈਪੀਐਸ ਆਫੀਸਰ ਹਾਂ, ਮੈਂ ਟਾਈਮ ਦਿਆਂ ਕਿ ਨਾ ਦਿਆਂ। ਪਰ ਉਹ ਬੜੇ ਆਰਾਮ ਨਾਲ ਕੋਈ ਵੀ ਉਹਨਾਂ ਨੂੰ ਮਿਲਣ ਜਾਂਦਾ ਸੀਗਾ, ਉਹਨੂੰ ਜ਼ਰੂਰ ਮਿਲਦੇ ਸੀ, ਸੁਣਦੇ ਵੀ ਸੀ। ਔਰ ਉਹ ਅਸੀਂ ਰੁਦਰਪੁਰ ਦੇ ਵਿੱਚ ਉਹਨਾਂ ਕੋਲ ਇੰਡੀਪੈਂਡੈਂਟ ਚਾਰਜ ਸੀਗਾ ਉਸ ਵੇਲੇ, ਉਹ ਕਮਾਂਡੈਂਟ ਸੀਗੇ ਬਟਾਲੀਅਨ ਦੇ, ਤੇ as a commandant of the battalion ਸਾਰਾ ਇਨਫਰਾਸਟ੍ਰਕਚਰ ਉਹਨਾਂ ਦੇ ਅੰਡਰ ਸੀ।
ਹੂੰ
ਫਿਰ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਵੀ ਅਗਰ ਕੋਈ ਜ਼ਰੂਰਤ ਹੁੰਦੀ ਸੀਗੀ, ਕੋਈ ਹੈਲਪ ਦੀ ਜ਼ਰੂਰਤ ਹੁੰਦੀ ਸੀ, ਉਹ ਜ਼ਰੂਰ ਕਰਦੇ ਸੀਗੇ। ਜਿਸ ਤਰ੍ਹਾਂ ਉੱਥੇ ਰੁਦਰਪੁਰ ਦੇ ਵਿੱਚ ਨਾ ਚੰਗੇ ਹਸਪੀਟਲ ਨਹੀਂ ਸੀ, ਤੇ ਕਿਸੇ ਲੇਡੀ ਦੀ ਕੋਈ ਪ੍ਰੋਬਲਮ ਹੈ ਤੇ ਉਹ ਕਹਿੰਦੇ ਸੀ, ਨਹੀਂ, ਤੁਸੀਂ ਸਰਕਾਰੀ ਟਰੱਕ ਲੈ ਜਾਓ, ਲੈ ਜਾਓ ਤੇ ਇਹਨਾਂ ਨੂੰ ਹਸਪੀਟਲ ਜਿੱਥੇ ਲੈ ਕੇ ਜਾਣਾ, ਕੋਈ ਅੱਛੀ ਜਗ੍ਹਾ ਤੇ ਜ਼ਰੂਰ ਲੈ ਕੇ ਜਾਓ।
ਜੀ
ਮਤਲਬ ਪੂਰੀ ਤਰ੍ਹਾਂ ਹੈਲਪ ਕਰਦੇ ਸੀ। ਮੈਨੂੰ ਇਹ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਇਹੀ ਇਮਾਨਦਾਰੀ ਵਾਲੀਆਂ ਗੱਲਾਂ ਸੀ ਜਾਂ ਹੈਲਪਫੁਲ ਜਿਹੜੀਆਂ ਉਹ ਸੀਗੀਆਂ, ਇਸ ਕਰਕੇ ਤਾਂ ਉਹਨਾਂ ਨੂੰ ਰਸਤੇ 'ਚੋਂ ਹਟਾਇਆ ਗਿਆ।
ਜੀ।
ਉਹਨਾਂ ਦੀ ਇਮਾਨਦਾਰੀ ਹੀ ਉਹਨਾਂ ਦੀ ਉਹ ਬਣ ਗਈ।
ਅੱਛਾ ਮੈਮ, ਤੁਹਾਡੇ ਹਮਸਫਰ ਦੇ ਜਾਣ ਤੋਂ ਬਾਅਦ ਤੁਸੀਂ ਜੋ ਇੰਨਾ ਲੰਬਾ ਪੈਂਡਾ ਇਕੱਲੇ ਤੈਅ ਕੀਤਾ ਹੈ, ਸਹਿਯੋਗ ਕਿਸ ਦਾ ਮਿਲਿਆ?
ਹੂੰ
ਜੀ।
ਕੁਝ ਸਟੂਡੈਂਟ ਵੀ ਮੇਰੇ ਅੱਛੇ ਸੀ, ਉਹ ਵੀ ਹੈਲਪ ਕਰਦੇ ਰਹੇ ਨੇ, ਐਸੀ ਗੱਲ ਨਹੀਂ ਹੈ, ਆ ਜਾਂਦੇ ਸੀ ਮੇਰੀ ਮਦਦ ਕਰਨ ਲਈ। ਬੱਚੇ ਵੀ ਮੇਰੇ ਬੜੇ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡੇ ਹੁੰਦੇ ਗਏ, ਉਹ ਮੇਰੇ ਨਾਲ ਹੈਲਪ ਕਰਦੇ ਗਏ। ਬੇਟੀ ਮੇਰੀ ਬੜੀ ਹੈਲਪਫੁਲ ਹੈ, ਬੇਟਾ ਹੈਲਪਫੁਲ ਹੈ। ਅੱਗੇ ਉਹਨਾਂ ਦੇ ਪਾਰਟਨਰਸ ਵੀ ਅੱਛੇ ਮਿਲ ਗਏ। ਮੈਂ ਇਸ ਗੱਲ ਤੇ ਬੜੀ ਲੱਕੀ ਹਾਂ। ਬਾਕੀ ਥੋੜ੍ਹਾ ਬਹੁਤ ਬ੍ਰਦਰ ਸਿਸਟਰਸ ਨੇ, ਪਰ ਜ਼ਿਆਦਾ ਮੈਂ ਕਿਸੇ ਕੋਲੋਂ ਫਾਈਨੈਂਸ਼ੀਅਲੀ ਮਦਦ ਨਹੀਂ ਲਿੱਤੀ।
ਹੂੰ
ਕੋਈ ਨਹੀਂ ਕਹਿ ਸਕਦਾ ਵੀ ਸਾਡੇ ਕੋਲੋਂ ਇਹਨੇ ਪੈਸੇ ਲਿੱਤੇ ਨੇ ਜਾਂ ਕੋਈ ਮੇਰੇ, ਜਿਸ ਤਰ੍ਹਾਂ ਮੇਰੀ ਇੱਕ ਫਰੈਂਡ ਕੁਲੀਗ ਸੀਗੀ, ਜਦੋਂ ਮੈਂ ਆਪਣੀ ਬੇਟੀ ਦਾ ਵਿਆਹ ਕਰਨਾ ਸੀਗਾ, ਉਹ ਜਿਹੜੀ ਮੇਰੀ ਕੁਲੀਗ ਹੈ, ਅਸੀਂ ਇਕੱਠੇ ਕਲਾਸ ਫੈਲੋਜ਼ ਵੀ ਰਹੇ ਹਾਂ, M C M D A V college ਵੀ ਇਕੱਠੇ ਸੀ, ਫਿਰ ਅਸੀਂ ਯੂਨੀਵਰਸਿਟੀ 'ਚ ਵੀ ਇਕੱਠੇ ਰਹੇ। ਉਹ ਬੜੀ ਮੈਨੂੰ ਅੰਡਰਸਟੈਂਡ ਕਰਦੀ ਸੀ ਕਿਉਂਕਿ ਉਹਨੇ ਬੜੇ ਸਾਲਾਂ ਤੋਂ ਮੈਨੂੰ ਇਕੱਠੇ ਦੇਖਿਆ ਸੀਗਾ। ਤੇ ਉਹਨੇ ਮੈਨੂੰ ਕਿਹਾ ਵੀ ਕਿ ਮੰਜੂ, ਅਗਰ ਤੂੰ ਆਪਣੀ ਬੇਟੀ ਨੂੰ ਕੁਝ ਦੇਣਾ ਚਾਹੇ ਤੇ ਮੈਂ ਫਿਫਟੀ ਥਾਊਸੈਂਡ ਤੈਨੂੰ ਦੇਣ ਨੂੰ ਤਿਆਰ ਹਾਂ, ਤੂੰ ਤੈਨੂੰ ਤੇਰੇ ਮਨ 'ਚ ਇਹ ਨਾ ਰਵੇ ਕਿ ਮੈਂ ਆਪਣੀ ਬੇਟੀ ਵਾਸਤੇ ਕੋਈ ਰੀਝ ਪੂਰੀ ਨਹੀਂ ਕੀਤੀ।
ਹੂੰ
ਮੈਂ ਕਿਹਾ ਨਹੀਂ, thank you, ਮੈਂ ਆਪਣੀ ਬੇਟੀ ਦਾ ਇੰਤਜ਼ਾਮ ਕਰਕੇ ਰੱਖਿਆ ਹੋਇਆ, ਮੈਨੂੰ ਕਿਸੇ ਤੋਂ ਹੈਲਪ ਦੀ ਜ਼ਰੂਰਤ ਨਹੀਂ।
ਜੀ।
ਪਰ ਉਹਦਾ ਬੜਾ ਜਿਗਰਾ ਦਿਖਾਇਆ, ਕੌਣ ਦਿੰਦਾ ਪੈਸੇ ਕਿਸੇ ਨੂੰ?
ਹੂੰ ਬਿਲਕੁਲ ਬਿਲਕੁਲ।
ਤੇ ਸੋ ਕਈ ਲੋਕ ਚੰਗੇ ਵੀ ਸੀਗੇ, ਮਿਲਦੇ ਇਹੋ ਜਿਹੇ ਰਹੇ, ਕੁਝ ਕੁਲੀਗ ਵੀ ਠੀਕ ਸੀ, ਅੱਛੇ ਸੀਗੇ, ਹੈਲਪ ਕਰ ਦਿੰਦੇ ਸੀਗੇ। ਪਰ ਮੋਸਟਲੀ ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਆਪ ਹੀ। ਇਸ ਗੱਲ ਦਾ ਜਿਹੜਾ ਲੋਕ ਫਾਇਦਾ ਉਠਾਉਂਦੇ ਨਾ ਵੀ ਇਹ ਵਿਡੋ ਲੇਡੀ ਹੈ, ਹਸਬੈਂਡ ਨਹੀਂ ਹੈ, ਇਹ ਮੈਨੂੰ ਨਾ ਬੜਾ ਲੱਗਦਾ ਵੀ ਇਹ ਸਮਾਜ ਦੇ ਉੱਤੇ ਕਲੰਕ ਹੈ।
ਹੂੰ
ਅੱਗੇ ਲੋਕ ਕਹਿੰਦੇ ਸੀ ਵੀ ਪਿੰਡ ਦੇ ਵਿੱਚ ਕੋਈ ਕੁੜੀ ਵਿਧਵਾ ਹੈ ਤੇ ਸਾਰੇ ਪਿੰਡ ਦੇ ਲੋਕ ਉਹਨੂੰ ਅੱਛੀ ਨਜ਼ਰ ਨਾਲ ਵੀ ਦੇਖਦੇ ਸੀ ਔਰ ਮਦਦ ਵੀ ਕਰਦੇ ਸੀ। ਹੁਣ ਤਾਂ ਸਗੋਂ ਕਹਿੰਦੇ ਨੇ ਵੀ ਵਿਧਵਾ ਇਹਨੂੰ ਤੰਗ ਕਰੋ ਸਗੋਂ। ਹੁਣ ਤੇ ਚਲੋ ਫੇਰ ਵੀ ਲੋਕੀ ਉਹ ਕਰਨ ਲੱਗ ਗਏ।
ਹੂੰ
ਪਹਿਲੇ ਟਾਈਮ ਦੇ ਵਿੱਚ ਤਾਂ ਸੀਗਾ ਕਿ ਜਿਸ ਤਰ੍ਹਾਂ ਸਾਡੇ ਆਪਣੀ ਫੈਮਿਲੀ ਦੇ ਵਿੱਚ ਮੈਰਿਜਸ ਹੋਈਆਂ, ਮੇਰੀ ਮਾਸੀ ਦੀ ਬੇਟੀ ਦੀ ਵਿਆਹ ਸੀਗਾ ਤੇ ਜਦੋਂ ਚੂੜੇ ਦੀ ਰਸਮ ਕਰਨ ਲੱਗੇ, ਕੋਈ ਕਰਨ ਲੱਗੇ ਹਲਦੀ ਦੀ ਜਿਹੜੀ ਹੁੰਦੀ ਹੈ, ਤੇ ਮੈਨੂੰ ਕਹਿੰਦੇ ਸੀ ਤੂੰ ਬਾ ਉੱਠ ਕੇ ਬਾਹਰ ਚਲੀ ਜਾ। ਤੇ ਉਦੋਂ ਫਿਰ ਤੁਹਾਨੂੰ ਲੱਗਦਾ ਵੀ ਤੁਸੀਂ ਕਿੱਥੇ ਬੈਠੇ ਹੋ? ਫਿਰ ਉਦੋਂ ਤੁਹਾਨੂੰ ਲੱਗਦਾ ਵੀ ਤੁਹਾਡੇ ਜ਼ਖਮ ਹਰੇ ਹੋ ਗਏ। ਤੇ ਕਈ ਗੱਲਾਂ ਫੇਸ ਕੀਤੀਆਂ ਨੇ। ਫਿਰ ਮੈਂ ਵੀ ਹੌਲੀ ਹੌਲੀ, ਜਦੋਂ ਪਤਾ ਹੈ ਵੀ ਤੁਸੀਂ ਨਹੀਂ ਹੱਥ ਲਾਣਾ ਕਿਸੇ ਸੁਹਾਗ ਦੀ ਚੀਜ਼ ਨੂੰ, ਨਹੀਂ ਹੱਥ ਲਾਣਾ, ਫਿਰ ਮੈਂ ਕਰਦੀ ਨਹੀਂ ਸੀ। ਮੈਂ ਬਾਹਰ ਹੁੰਦਾ ਦੁੱਖ ਤਾਂ ਹੁੰਦਾ, ਮਿਲਣੀ ਹੁੰਦੀ ਹੈ ਜਿਵੇਂ, ਕਿਉਂਕਿ ਹੁਣ ਮੇਰੇ ਹਸਬੈਂਡ ਤਾਂ ਹੈ ਨਹੀਂ ਤੇ ਮਿਲਣੀ ਨਹੀਂ ਹੋਏਗੀ, ਕਿਸ ਤਰ੍ਹਾਂ ਮਿਲਣੀ ਹੋਏਗੀ?
ਹੂੰ ਅੱਛਾ। ਹੂੰ
ਫਿਰ ਮੈਂ ਦੂਜਿਆਂ ਨੂੰ ਦੇਖਦੀ ਹਾਂ ਵੀ ਉਹਨਾਂ ਦੀ ਮਿਲਣੀ ਹੁੰਦੀ ਹੈ ਘਰ ਪਰਿਵਾਰ ਦੇ ਵਿੱਚ, ਮੇਰੇ ਹਸਬੈਂਡ ਨਹੀਂ ਹੈ ਤੇ ਮਿਲਣੀ ਨਹੀਂ ਹੋ ਸਕਦੀ। Then I realise ਕਿ ਮੈਂ ਤਾਂ ਕਿੱਥੇ ਕਿੱਥੇ ਬੈਠੀ ਹਾਂ ਮੈਂ, ਮੇਰਾ ਕੀ ਵਜੂਦ ਹੈ? ਇਹਦਾ ਮਤਲਬ ਮੇਰਾ ਵਜੂਦ ਮੇਰੇ ਹਸਬੈਂਡ ਕਰਕੇ ਸੀ। Then you realise, ਚਾਹੇ ਹਾਲਾਂਕਿ ਮੈਂ ਸਟੇਟਸ ਦੇ ਤੌਰ ਤੇ ਮੈਂ ਹਾਈਲੀ ਕੁਆਲੀਫਾਈਡ ਹਾਂ, I am doctorate, ਔਰ ਕੋਈ ਮੈਂ ਕਿਸੇ ਤੋਂ ਕੋਈ ਉਹਦੇ 'ਚ ਪੈਸੇ ਉਹ ਕਰਨ 'ਚ ਇੰਨੀ ਫਸਟ ਕਲਾਸ ਪ੍ਰੋਫੈਸਰ ਦੀ ਜੌਬ ਕੀਤੀ ਹੈ, ਪੇਪਰ ਚੈੱਕ ਕੀਤੇ ਨੇ, ਆਪਣਾ ਘਰ ਬਣਾਇਆ, ਸਭ ਕੁਝ ਕੀਤਾ, ਬੱਚਿਆਂ ਨੂੰ ਸੈਟਲ ਕੀਤਾ, ਕਿਸੇ ਤੋਂ ਪੈਸੇ ਨਹੀਂ ਲਿੱਤੇ।
ਜੀ ਹੂੰ ਹੂੰ
ਮੈਂ ਚਾਹੇ ਬੱਚਿਆਂ ਨੂੰ ਵੀ ਸੈਟਲ ਕੀਤਾ, ਮੈਂ ਉਹਨਾਂ ਨੂੰ ਪੜ੍ਹਾਉਣ ਲਿਖਾਉਣ 'ਚ, ਸੈਟਲ ਕਰਨ 'ਚ ਕਿਸੇ ਤੋਂ ਪੈਸੇ ਨਹੀਂ ਲਿੱਤੇ, ਨਾ ਮਦਦ ਲਿੱਤੀ ਹੈ। ਪਰ ਫਿਰ ਵੀ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਵਜੂਦ ਜਿਹੜਾ ਹੈ ਉਹ ਹਸਬੈਂਡ ਕਰਕੇ ਹੈ ਸਿਰਫ। ਇਹ ਤਾਂ ਗੱਲ ਬਿਲਕੁਲ ਠੀਕ ਹੈ ਕਿ ਲਾਈਫ ਤਾਂ ਹਸਬੈਂਡ ਨਾਲ ਹੀ ਹੁੰਦੀ ਹੈ, ਪਰ ਜਦੋਂ ਕੋਈ ਇੱਦਾਂ ਦੀ ਗੱਲ ਰਿਅਲਾਈਜ਼ ਕਰਵਾ ਦੇਵੇ ਨਾ, ਫਿਰ ਤੁਹਾਨੂੰ ਬੜਾ ਦੁੱਖ ਹੁੰਦਾ ਵੀ ਤੁਸੀਂ ਸਮਾਜ ਦੇ ਜਿਹੜੇ ਜਾਂ ਦਾਇਰਾ ਹੈ ਜਾਂ ਸਮਾਜ ਦੇ ਜਿਹੜੇ ਅਸੂਲ ਨੇ ਉਹ ਕਿੰਨੇ ਕਮਜ਼ੋਰ ਨੇ। ਤੁਸੀਂ ਹਰ ਟਾਈਮ ਦੇ ਉੱਤੇ ਤੁਸੀਂ ਔਰਤ ਨੂੰ ਰਿਅਲਾਈਜ਼ ਕਰਵਾਉਣਾ ਚਾਹੁੰਦੇ। ਤੁਹਾਡੇ ਅੰਦਰ ਨਾ ਇੱਕ ਰੋਸ਼ ਹੁੰਦਾ, ਤੁਹਾਨੂੰ ਹੁੰਦਾ ਵੀ ਇੱਕ ਤੇ ਪਰਮਾਤਮਾ ਨੇ ਤੁਹਾਡੇ ਨਾਲ ਇੰਨਾ ਤੁਹਾਨੂੰ ਦਰਦ ਦਿੱਤਾ, ਫਿਰ ਤੁਹਾਨੂੰ ਇਹੋ ਜਿਹੀਆਂ ਗੱਲਾਂ ਸਮਾਜ ਤੋਂ ਸੁਣਨੀਆਂ ਪੈ ਜਾਣ, then you feel really bad. ਮੈਂ ਫਿਰ ਅਵੋਇਡ ਕਰਦੀ ਹਾਂ, ਕਹਿੰਦੀ ਨਹੀਂ, ਮੈਂ ਆਪਣੇ ਘਰ ਠੀਕ ਹਾਂ।
ਜੀ
ਮੈਂ ਹੁਣ ਇੱਥੇ ਵੀ ਮੈਨੂੰ ਆਏ ਪੰਜ ਸਾਲ, ਚਾਰ ਸਾਲ ਹੋ ਗਏ, ਮੈਂ ਕਦੀ ਨਹੀਂ ਕਿਸੇ ਦੇ ਘਰ ਜਾਂਦੀ, ਕਿਸੇ ਨਾਲ ਗੱਲ ਵੀ ਨਹੀਂ ਕਰਦੀ।
ਜੀ।
ਮੈਂ ਆਪਣੇ ਆਪ 'ਚ ਬਿਜ਼ੀ ਰਹਿੰਦੀ ਹਾਂ। ਮੈਂ ਦੇਖੋ ਦੋ ਆਪਣੀਆਂ ਪੋਇਟਰੀ ਦੀਆਂ ਉਹ ਲਿਖ ਦਿੱਤੀਆਂ, ਮੈਂ ਇੱਕ ਸੌ ਚਾਲੀ ਪੋਇਮਸ ਲਿਖ ਚੁੱਕੀ ਹਾਂ ਇਹਨਾਂ ਚਾਰ ਸਾਲਾਂ ਵਿੱਚ, ਇੱਕ ਸੌ ਚਾਲੀ ਪੋਇਮਸ ਔਰ ਤਿੰਨ ਚਾਰ ਸ਼ਾਰਟ ਸਟੋਰੀਜ਼ ਲਿਖ ਚੁੱਕੀ ਹਾਂ। ਬੱਚਿਆਂ ਦੀ ਬਾਲ ਸਾਹਿਤਯ ਦੀ ਵੀ ਮੈਂ ਕਿਤਾਬ ਤਿਆਰ ਕਰ ਰਹੀ ਹਾਂ। ਮੈਂ ਆਪਣੀ ਲਾਈਫ ਉੱਤੇ ਛੋਟੀ ਛੋਟੀਆਂ ਕਹਾਣੀਆਂ ਲਿਖੀਆਂ ਨੇ ਤੇ ਨਾਵਲ ਆ ਰਿਹਾ, ਤੇ ਦੂਜਾ ਨਾਵਲ ਜਿਹੜਾ ਉਹਦੇ ਪੰਜਾਹ ਐਪੀਸੋਡ ਮੈਂ ਪੂਰੇ ਕਰ ਚੁੱਕੀ ਤੇ ਹੁਣ ਵੀਹ ਪੱਚੀ ਹੋਰ ਕਰਕੇ ਮੈਂ ਉਹਨੂੰ ਵੀ ਨਾਵਲ ਛਪਣਾ ਦੇ ਦਾਂਗੀ। ਇੱਕ ਹਿਸ ਹਿਸਟਰੀ ਦੀ ਵੀ ਇੱਕ ਕਿਤਾਬ ਸ਼ੁਰੂ ਕੀਤੀ ਹੋਈ ਹੈ।
ਜੀ, ਯਾਨੀ ਕਿ ਤੁਸੀਂ ਆਪਣੇ ਆਪ ਨੂੰ ਜੀ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਬਿਜ਼ੀ ਰੱਖ ਲਿਆ।
I keep myself busy,
ਕਹਿੰਦੇ ਨੇ ਕਿਤਾਬਾਂ ਜਿਹੜੀਆਂ ਨੇ ਸਭ ਤੋਂ ਵਧੀਆ ਦੋਸਤ ਹੁੰਦੀਆਂ ਨੇ, ਤੁਸੀਂ ਕਿਤਾਬਾਂ ਨਾਲ ਸਾਂਝ ਪਾ ਲਈ।
ਸਭ ਤੋਂ ਵੱਡਾ, ਕਿਉਂਕਿ ਸਮਾਜ ਦੇ ਲੋਕ ਨਾ ਫੇਰ ਵੀ ਕੁਛ ਨਾ ਕੁਛ ਬੋਲ ਦੇਣਗੇ, ਕਿਤਾਬਾਂ ਤੇ ਤੁਹਾਨੂੰ ਰਿਫਲੈਕਟ ਕਰਨਗੀਆਂ।
ਜੀ ਮੈਡਮ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਉਹਨਾਂ ਨੂੰ ਜੋ ਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੈ ਤੇ ਹਿੰਮਤ ਹਾਰ ਜਾਂਦੇ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਤਮ ਹੱਤਿਆ ਤੱਕ ਕਰ ਲੈਂਦੇ ਨੇ?
ਦੇਖੋ, ਇਕੱਲੇ ਰਹਿਣਾ ਹੈ ਤੇ ਬਹੁਤ ਮੁਸ਼ਕਿਲ ਹੈ, ਬਹੁਤ ਡਿਫੀਕਲਟ ਹੈ, ਕਿਉਂਕਿ ਤੁਸੀਂ ਇਮੋਸ਼ਨਲੀ ਤੁਹਾਡਾ ਬ੍ਰੇਕ ਡਾਊਨ ਹੋ ਜਾਂਦਾ ਹੈ।
ਕੋਸ਼ਿਸ਼ ਕਰੋ ਕਿ ਆਪਣੇ ਬੱਚਿਆਂ ਨੂੰ ਅੱਛਾ ਪੜ੍ਹਾਓ, ਉਹਨਾਂ ਨੂੰ ਮੋਰਲ ਕੈਰੈਕਟਰ ਉਹਨਾਂ ਦਾ ਬਿਲਡ ਕਰੋ, ਕਿਉਂਕਿ ਜੇ ਤੁਹਾਡੇ ਬੱਚੇ ਸੈਟਲ ਹੋ ਜਾਂਦੇ ਨੇ ਨਾ ਪ੍ਰੋਪਰਲੀ, ਤੇ ਉਹ ਫਿਰ ਤਾਂ ਉਹਦੇ ਵਰਗੀ ਕੋਈ ਬਲੇਸਿੰਗ ਨਹੀਂ ਹੈ।
ਯਾਨੀ ਕਿ ਦੋਸਤੋ, ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਚੈਲੰਜ ਆਉਂਦਾ ਹੈ, ਕੋਈ ਵੀ ਮੰਦਭਾਗੀ ਘਟਨਾ ਵਾਪਰਦੀ ਹੈ, ਤਾਂ ਜ਼ਰੂਰੀ ਹੁੰਦਾ ਹੈ ਕਿ ਜੋ ਤੁਹਾਡੇ ਆਪਣੇ ਨੇ ਉਹਨਾਂ ਦੇ ਲਈ ਜੀਣਾ ਸ਼ੁਰੂ ਕਰ ਦਿਓ। ਆਪਣੇ ਆਪ ਨੂੰ ਜਿੰਨਾ ਜ਼ਿਆਦਾ ਅਸੀਂ ਬਿਜ਼ੀ ਰੱਖਾਂਗੇ, ਉਨਾ ਹੀ ਆਪਾਂ ਸਮਾਜ ਦੇ ਗੱਲਾਂ ਦੀ ਪਰਵਾਹ ਕਰਨੀ ਛੱਡ ਦੇਵਾਂਗੇ।
ਬਿਲਕੁਲ ਬਿਲਕੁਲ।
ਤੇ ਰੱਬ ਤੇ ਵਿਸ਼ਵਾਸ ਰੱਖੋ, ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਸਾਫ਼ ਨੀਅਤ ਵਾਲਿਆਂ ਦੀ, ਮਿਹਨਤ ਕਰਨ ਵਾਲਿਆਂ ਦੀ ਕਦਰ ਜ਼ਰੂਰ ਕਰਦਾ ਹੈ।
ਜ਼ਰੂਰ ਦਿੰਦਾ, ਜ਼ਰੂਰ ਮਦਦ ਕਰਦਾ। ਨਹੀਂ, ਮੇਰੀ ਤੇ ਮੇਰੀ ਤੇ ਪਰਮਾਤਮਾ ਨੇ ਕੀਤੀ।
ਮਿਹਨਤ ਜੀ
ਦੇਖੋ, ਹੁਣ ਮੈਨੂੰ ਪੰਜ ਸਾਲ ਹੋ ਗਏ ਰਿਟਾਇਰ ਹੋਏ, ਦੋ ਹਜ਼ਾਰ ਉੱਨੀ ਚ ਮੈਂ ਰਿਟਾਇਰ ਹੋਈ ਹਾਂ, ਚੌਵੀ ਹੋ ਗਿਆ, ਤੇ ਮੈਂ ਆਪਣੀਆਂ ਪੋਇਟਰੀ ਲਿਖ ਰਹੀ ਹਾਂ।
ਜੀ
ਪਹਿਲੇ ਮੈਂ ਸੋਚਦੀ ਸੀ ਮੈਂ ਇਕੱਲੇ ਕੀ ਕਰਾਂਗੀ, ਵਿਹਲੀ ਕੀ ਕਰਾਂਗੀ ਰਿਟਾਇਰ ਹੋ ਕੇ, ਪਰ ਪਰਮਾਤਮਾ ਨੇ, ਮਾਂ ਸਰਸਵਤੀ ਨੇ ਐਸੀ ਕਲਮ ਪਕੜਾਈ ਹੈ ਕਿ ਚੱਲ ਰਹੀ ਹੈ।
ਹੂੰ ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ thank you ਕਿ ਤੁਸੀਂ ਮੈਨੂੰ ਪੁੱਛਣ ਲਈ ਆਏ ਹੋ।
ਜੀ
ਜਿਹੜੇ ਸੁਣ ਰਹੇ ਨੇ, ਮੈਂ ਉਹਨਾਂ ਦਾ ਵੀ ਬਹੁਤ thanks ਕਰਦੀ ਹਾਂ ਕਿ ਮੈਂ ਕੁਝ ਕਹਿ ਸਕੀ।
ਜੀ
ਕੋਈ ਮੇਰੀ ਗੱਲ ਸੁਣ ਕੇ ਅਗਰ ਲੋਕਾਂ ਨੂੰ, ਮਦਰਸ ਨੂੰ ਇਹ ਲੱਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ। ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ।
ਜੀ
ਆਪ ਵੀ ਮਿਹਨਤ ਕਰ ਸਕਦੀਆਂ ਨੇ ਔਰਤਾਂ, ਪੜ੍ਹੀਆਂ ਲਿਖੀਆਂ ਨੇ ਤਾਂ ਵੀ ਕਰ ਸਕਦੀਆਂ ਨੇ, ਨਹੀਂ ਵੀ ਅਗਰ ਤਾਂ ਕੁਛ ਨਾ ਕੁਛ ਕੰਮ ਕਰ ਸਕਦੀਆਂ ਨੇ।
ਹੂੰ
ਅੱਜ ਕੱਲ੍ਹ ਤੇ ਬਹੁਤ ਰੋਜ਼ਗਾਰ ਨੇ ਜਿਹੜੇ ਔਰਤਾਂ ਕਰ ਸਕਦੀਆਂ ਨੇ, ਐਸੀ ਗੱਲ ਨਹੀਂ ਹੈ।
ਬਿਲਕੁਲ ਜੀ
ਸਿਰਫ ਇੱਕ ਹਿੰਮਤ ਦੀ ਜ਼ਰੂਰਤ ਹੈ ਔਰ ਡਾਇਰੈਕਸ਼ਨ ਦੀ ਜ਼ਰੂਰਤ ਹੈ, ਕਰ ਸਕਦੀਆਂ ਨੇ।
ਜੀ। ਵਾਕਈ ਹੀ ਦੋਸਤੋ, ਹਿੰਮਤੀ ਬਣੋ ਤੇ ਆਪਣੇ ਆਪ ਨੂੰ ਸਹੀ ਰਾਹ ਤੇ ਰੱਖੋ, ਪਰਮਾਤਮਾ ਜਿਹੜਾ ਹੈ ਹਮੇਸ਼ਾ ਸਾਥ ਦਿੰਦਾ ਹੈ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।